ਗੁਰੂ ਰਾਮਦਾਸ ਮਹਾਰਾਜ, ਉਹਨਾਂ ਦੀ ਸੇਵਾ ਵਿੱਚ ਗੁਰੂ ਅਰਜਨ ਦੇਵ ਤਤਪਰ ਰਹੇ। ਮੈਨੂੰ ਯਾਦ ਹੈ ਬੀਬੀ ਭਾਨੀ ਨੇ ਇਤਿਹਾਸ ਵਿੱਚ ਕਿਹਾ ਸੀ, ਪ੍ਰਿਥੀ ਚੰਦ ਆਕੜ ਗਿਆ, ਮੋਹਾਦੇਵ ਦਾ ਆਪਣਾ ਸੁਭਾਅ। ਗੁਰੂ ਅਰਜਨ ਦੇਵ ਨੂੰ ਕੋਲ ਬਿਠਾ ਕੇ ਕਿਹਾ ਸੀ, ਮੇਰੇ ਪੁੱਤ ਤੂੰ ਬੜਾ ਆਗਿਆਕਾਰੀ ਹੈ ਤੁਸੀਂ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਕਿ ਬੇਟੇ ਤੁਹਾਡੇ ਪਿਤਾ ਅੰਦਰ ਮੋਹ ਨਾਂ ਦੀ ਕੋਈ ਚੀਜ਼ ਨਹੀਂ, ਉਹ ਪ੍ਰੇਮ ਦੇ ਪੁਤਲੇ ਨੇ, ਉਹਨਾਂ ਮੋਹ ਵਸ ਹੋ ਕੇ ਕੁਛ ਨਹੀਂ ਦੇਣਾ। ਜੇ ਕੁਛ ਰੂਹਾਨੀਅਤ ਲੈਣੀ ਹੈ ਤੇ ਆਪਣਾ ਆਪ ਤਿਆਗ ਕੇ ਉਹਨਾਂ ਦੀ ਸੇਵਾ ਕਰੋ। ਅੱਗੇ ਚੱਲੋ ਥੋੜਾ ਜਿਹਾ। ਰਾਮ ਰਾਏ ਨੇ ਸਿਰਫ ਇੱਕ ਗਲਤੀ ਕੀਤੀ, ਗੁਰੂ ਹਰਰਾਏ ਸਾਹਿਬ ਸਾਰੀ ਜ਼ਿੰਦਗੀ ਰਾਮ ਰਾਏ ਨੂੰ ਨਹੀਂ ਮਿਲੇ, ਮੋਹ ਨਹੀਂ ਸੀ ਉੱਥੇ। ਇੱਕੋ ਹੀ ਗੱਲ ਕੀਤੀ ਉਹਨੇ, ਸ਼ਬਦ ਹੀ ਬਦਲਿਆ ਤੇ ਮਹਾਰਾਜ ਜੀ ਨੇ ਕਿਹਾ ਮੇਰੇ ਮੱਥੇ ਨਹੀਂ ਲੱਗਣਾ, ਸਾਰੀ ਜ਼ਿੰਦਗੀ ਮੱਥੇ ਨਹੀਂ ਲੱਗਣ ਦਿੱਤਾ, ਨਹੀਂ ਲਾਇਆ। ਮੈਂ ਥੋੜੀ ਜਿਹੀ ਬੇਨਤੀ ਕਰਾਂ, ਇਸ ਤੋਂ ਅੱਗੇ ਚੱਲੋ। ਬੜੇ ਬੜੇ ਹੋਏ ਨੇ ਜੀ। ਆ ਮਹਾਭਾਰਤ ਵਿੱਚ ਅਸ਼ਵਾਥਾਮਾ ਮਾਰਾ ਗਿਆ ਹਨਾ, ਤੇ ਸੁਣਿਆ ਸੀ ਨਾ ਜੀ, ਹਾਥੀ ਮਰਿਆ ਸੀ ਨਾ। ਉਹਨਾਂ ਕਿਹਾ ਅਸ਼ਵਾਥਾਮਾ ਮਾਰਾ ਗਿਆ, ਅਸ਼ਵਾਥਾਮਾ ਮਾਰਾ ਗਿਆ, ਪਿਓ ਮਰਨ ਤੱਕ ਚਲਾ ਗਿਆ ਜੀ। ਸ਼੍ਰੀ ਰਾਮਚੰਦਰ ਜੀ ਚਲੇ ਗਏ। ਜਥਰ ਦਸ਼ਰਥ ਜੀ ਕਿਵੇਂ ਅੰਤਲਾ ਸਮਾਇਆ। ਪਰ ਮੈਂ ਸੱਚੀ ਤੁਹਾਨੂੰ ਦੱਸਾਂ, ਜਦੋਂ ਅੱਜ ਮੈਂ ਪੜ੍ਹ ਰਿਹਾ ਸਾਂ ਮੋਹ, ਤੇ ਮੇਰੇ ਮਨ 'ਚ ਸੱਚੀ ਵਾਰ-ਵਾਰ ਗੁਰੂ ਗੋਬਿੰਦ ਸਿੰਘ ਜੀ ਆ ਰਹੇ ਸਨ। ਛੱਡਣਾ ਮੋਹ ਕੋਈ ਛੋਟੀ ਗੱਲ ਹੈ? ਜੇ ਗੁਰੂ ਸਾਹਿਬ ਨੇ ਬਾਣੀ 'ਚ ਕਿਹਾ, ਸੱਚ ਕਰਕੇ ਦਿਖਾਇਆ। ਬੜੀ ਵਾਰੀ ਆਪ ਨੇ ਸੁਣਿਆ ਕਿ ਸਿਰਫ ਦੋ ਦਿਨ, ਇੱਕ ਅੱਠ ਪੋਹ ਤੇ ਇੱਕ ਤੇਰਾਂ ਪੋਹ, ਦੋ ਦਿਨ ਹੀ ਬਣ ਗਏ ਨਾ, ਉਂਝ ਉਂਝ ਗਿਣਤੀ ਸੱਤ ਅੱਠ ਦਿਨ ਬਣ ਗਏ। ਦੋ ਦਿਨ ਐਸੇ ਆਏ। ਚਲੋ ਛੋਟੇ ਪੁੱਤਰਾਂ ਨੂੰ ਤੇ ਹਜ਼ੂਰ ਨੇ ਸਰਹੰਦ ਚ ਨੇ ਨਹੀਂ ਉਸ ਵੇਲੇ ਉੱਥੇ, ਪਰ ਦੋ ਤਾਂ ਕੋਲ ਸਨ ਨਾ। ਸਾਰੇ ਇਤਿਹਾਸਕਾਰ ਇਹ ਸ਼ਬਦ ਕਹਿੰਦੇ ਆ, ਚਲੋ ਅਸੀਂ ਵੀ ਕਹਿੰਦੇ ਆ ਕਿ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੇ ਪੁੱਤਰਾਂ ਨੂੰ ਆਪਣੇ ਹੱਥੀਂ ਤਿਆਰ ਕਰਕੇ ਭੇਜਿਆ। ਮੈਂ ਇਮੋਸ਼ਨਲ ਕਰ ਲਈ, ਮੈਨੂੰ ਦੱਸੋ ਕਿਹੜਾ ਪੈਗੰਬਰ ਹੋਏ ਗੁਰਮੁਖੋ ਜਿਹੜਾ ਆਪਣੇ ਪੁੱਤਰਾਂ ਨੂੰ ਪਤਾ ਹੈ ਮੇਰੇ ਅੱਖਾਂ ਸਾਹਮਣੇ ਇਹਨਾਂ ਨੇ ਪੁਰਜਾ ਪੁਰਜਾ ਕੱਟ ਮਰਨਾ ਹੈ, ਪਰ ਫਿਰ ਵੀ ਕਹਿੰਦੇ ਨੇ ਬੇਟਾ ਥੇ ਚਾਰ ਹੋ ਅਬ ਦੋ ਹੀ। ਮਹਾਰਾਜ ਕਹਿ ਰਹੇ ਬੇਟਾ ਥੇ ਚਾਰ ਹੋ ਅਬ ਦੋ ਹੀ, ਸਾਹਰ ਇਹ ਵੀ ਨਾ ਹੋਂਗੇ। ਰਾਤ ਕਹਿ ਰਹੇ ਨੇ ਸਵੇਰੇ ਤੁਸੀਂ ਵੀ ਨਹੀਂ ਹੋਣਾ, ਹਮ ਸਬਰ ਕਰੇਂਗੇ ਅਗਰ ਇਹ ਵੀ ਨਾ ਹੋਂਗੇ। ਜਦੋਂ ਪੁੱਤਰ ਜਾਂਦਾ ਛੋਟਾ, ਵੱਡੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਸ਼ਹੀਦ ਹੁੰਦੇ, ਸੈਂਕੜੇ ਤੀਰ ਉਹਨਾਂ ਦੀ ਛਾਤੀ 'ਚ ਵੱਜਦੇ ਆ, ਦੁਸ਼ਮਣ ਅਨਹੋਣੀ ਕਰੇਗਾ। ਮਹਾਰਾਜ ਛੋਟੇ ਪੁੱਤਰ ਨੂੰ ਤੋਰਦੇ ਆ। ਦੇਖੋ ਵੱਡਾ ਸ਼ਹੀਦ ਹੋ ਗਿਆ। ਮੈਂ ਸਿਰਫ ਮੈਂ ਤੁਹਾਨੂੰ ਬੇਨਤੀ ਕਰਨ ਲੱਗਾ, ਕਿਤੇ ਵੀ ਇਤਿਹਾਸ ਦੱਸੋ ਗੁਰੂ ਗੋਬਿੰਦ ਸਿੰਘ ਦੇ ਨੇਤਰਾਂ ਵਿੱਚੋਂ ਨੀਰ ਨਿਕਲਿਆ ਹੋਵੇ। ਮੈਂ ਅੱਗੇ ਬੇਨਤੀ ਕਰਾਂਗਾ, ਜਦੋਂ ਮਾਛੀਵਾੜੇ ਆਉਂਦੇ ਆ, ਹਜ਼ੂਰ ਦਾ ਸੈਨਾਪਤ ਕਵੀ ਉਹ ਇਸ ਗੱਲ ਨੂੰ ਬੜੇ ਕਮਾਲ ਤਰੀਕੇ ਨਾਲ ਲਿਖਦਾ ਹੈ। ਮਹਾਰਾਜ ਵੱਡੇ ਸਾਹਿਬਜ਼ਾਦਾ ਸ਼ਹੀਦ ਹੋ ਜਾਂਦੇ ਆ ਤੇ ਅੱਲਾ ਯਾਰ ਖਾਂ ਕਹਿੰਦਾ ਹੈ, ਹੱਸਦੇ ਹੋਏ ਕਹਿੰਦੇ ਆ, ਸ਼ਾਬਾਸ਼ ਪਿਸਰ, ਪਿਸਰ ਦਾ ਅਰਥ ਪੁੱਤਰ, ਸ਼ਾਬਾਸ਼ ਪਿਸਰ, ਖੂਬ ਦਲੇਰੀ ਸੇ ਲੜੇ ਹੋ, ਹਾਂ ਕਿਉਂ ਨਾ ਹੋ ਗੋਬਿੰਦ ਕੇ ਫਰਜ਼ੰਦ ਬੜੇ ਹੋ। ਕੋਈ ਬਾਪ ਇਹ ਕਹਿ ਸਕਦਾ ਜੀ? ਇਹਦਾ ਅਰਥ ਸਮਝ ਗਿਆ ਨਾ ਜੀ? ਮੇਰੇ ਪੁੱਤਰ ਤੂੰ ਬਹੁਤ ਖੂਬਸੂਰਤੀ ਨਾਲ ਲੜਿਆ, ਕਿਉਂ ਨਾ ਲੜੇ? ਕਿਉਂਕਿ ਗੁਰੂ ਗੋਬਿੰਦ ਸਿੰਘ ਦਾ ਵੱਡਾ ਬੇਟਾ ਹੈ ਤੂੰ। ਛੋਟੇ ਕੋਲ ਆਏ ਬਾਬਾ ਜੁਝਾਰ ਸਿੰਘ ਜੀ, ਉਹਨਾਂ ਨੇ ਕਿਹਾ ਪਿਤਾ ਜੀ ਇਕੱਠੇ ਰਹੇ, ਇਕੱਠੇ ਖੇਡੇ, ਇਕੱਠੀ ਤਾਲੀਮ ਦਿੱਤੀ, ਇਕੱਠੀ ਸ਼ਸਤਰ ਵਿੱਦਿਆ ਦਿੱਤੀ, ਹੁਣ ਮੌਤ ਵਿੱਥ ਪਾਉਂਦੀ ਪਈ ਹੈ, ਤੁਸੀਂ ਕਿਰਪਾ ਕਰਕੇ ਮੈਨੂੰ ਇਜਾਜ਼ਤ ਦਿਓ। ਤੇ ਮੈਂ ਬੇਨਤੀ ਕਰਾਂ, ਬਾਪੂ ਸੋਹਣ ਸਿੰਘ ਸੀਤਲ ਨੇ ਬੜੇ ਪਿਆਰੇ ਸ਼ਬਦ ਲਿਖੇ ਆ। ਉਹ ਕਹਿੰਦਾ ਕਦੀ ਤੁਸੀਂ ਆਪਣੀ ਨਜ਼ਰ ਆਪਣੀ ਪਰਿਵਾਰ ਵੱਲ ਝਾਤੀ ਮਾਰੋ, ਜਿਹਦੇ ਪਰਿਵਾਰ ਦੇ ਚਾਰ ਬੇਟੇ, ਦੋ ਪਤਾ ਨਹੀਂ ਕਿੱਥੇ ਨੇ, ਮਾਂ ਕਿੱਥੇ ਵੇ, ਮਹਿਲ ਕਿੱਥੇ ਨੇ, ਇੱਕ ਅੱਖਾਂ ਸਾਹਮਣੇ ਸ਼ਹੀਦ ਹੋ ਗਿਆ, ਦੂਜਾ ਇਜਾਜ਼ਤ ਮੰਗਦਾ ਹੈ। ਕਹਿੰਦਾ ਕਿਹੋ ਜਿਹਾ ਜਿਗਰਾ ਹੋਵੇਗਾ ਜੀ ਗੁਰੂ ਗੋਬਿੰਦ ਸਿੰਘ ਜੀ ਦਾ। ਐਵੇਂ ਭਾਈ ਨੰਦ ਲਾਲ ਸਾਹਿਬ ਨੇ ਸਿਫਤਾਂ ਨਹੀਂ ਕੀਤੀਆਂ, ਕਾਦਰੇ ਹਰ ਕਾਰ ਗੁਰੂ ਗੋਬਿੰਦ ਸਿੰਘ, ਹਰ ਕਾਰ ਦਾ ਕਰਤਾ ਗੁਰੂ ਗੋਬਿੰਦ ਸਿੰਘ ਹੈ। ਜਦੋਂ ਉਹਨਾਂ ਕਿਹਾ ਮਹਾਰਾਜ ਪਿਤਾ ਜੀ ਮੈਨੂੰ ਇਜਾਜ਼ਤ ਦਿਓ, ਸੀਤਲ ਸਾਹਿਬ ਨੇ ਗੱਲ ਲਿਖੀ, ਕਹਿੰਦੇ ਨੇ ਪੁੱਤਰ ਨੂੰ ਸੀਨੇ ਨਾਲ ਲਾ ਕੇ ਕਹਿੰਦੇ ਸ਼ਾਬਾਸ਼ ਮੇਰੇ ਬੇਟੇ, ਜੇ ਮੈਂ ਆਵਾਜ਼ ਮਾਰ ਕੇ ਤੈਨੂੰ ਬੁਲਾਉਂਦਾ ਵੀ ਪੁੱਤਰ ਤੂੰ ਜਾਣਾ ਹੈ, ਤੇ ਕੌਮ 'ਚ ਕਮਜ਼ੋਰੀ ਆਉਣੀ ਸੀ, ਅੱਜ ਤੁਸੀਂ ਆਪਣੇ ਆਪ ਆਏ ਹੋ, ਰਹਿੰਦੀ ਦੁਨੀਆ ਤੱਕ ਜਦੋਂ ਕੌਮ ਤੇ ਭੀੜਾ ਹੋਵੇਗੀ, ਧਰਮ ਜਦ ਸ਼ੁਰੂ ਹੋਵੇਗਾ, ਤੇਰੀ ਉਮਰ ਦੇ ਬਿਨਾਂ ਦੱਸਿਆਂ ਮੈਦਾਨੇ ਜੰਗ ਵਿੱਚ ਆਇਆ ਕਰਨਗੇ। ਉਹਨਾਂ ਨੂੰ ਆਵਾਜ਼, ਇਹ ਸੀਤਲ ਸਾਹਿਬ ਦੇ ਖਿਆਲ ਨੇ, ਪਰ ਅੱਲਾ ਯਾਰ ਖਾਂ ਜੋਗੀ ਲਿਖਦਾ, ਮਹਾਰਾਜ ਜੀ ਨੇ ਕਿਹਾ ਬੇਟਾ ਤਿਆਰ ਕਰ ਲੱਗੇ, ਹਮ ਦੇਤੇ ਹੈਂ ਖੰਜਰ ਇਸੇ ਸ਼ਮਸ਼ੀਰ ਸਮਝਣਾ। ਆਪ ਤਿਆਰ ਕੀਤਾ, ਬੇਟਾ ਹਮ ਦੇਤੇ ਹੈਂ ਖੰਜਰ ਇਸੇ ਸ਼ਮਸ਼ੀਰ ਸਮਝਣਾ, ਨੇਜ਼ੋਂ ਕੀ ਜਗ੍ਹਾ ਦਾਦਾ ਕਾ ਤੁਮ ਤੀਰ ਸਮਝਣਾ, ਜਿਤਨੇ ਮਰੇ ਇਸਸੇ ਉਨ੍ਹੇਂ ਬੇਪੀਰ ਸਮਝਣਾ, ਜ਼ਖਮ ਆਏ ਤੋ ਰੋਣਾ ਨਹੀਂ। ਜਿਵੇਂ ਦੇਖੋ ਕਿੱਡੀ ਸੋਹਣੀ ਗੱਲ ਕਿ ਜ਼ਖਮ ਆਏ ਤੋ ਰੋਣਾ ਨਹੀਂ, ਦਲਗੀਰ ਸਮਝਣਾ, ਜਬ ਤੀਰ ਕਲੇਜੇ ਮੇ ਲਗੇ ਸੀ ਨਹੀਂ ਕਰਨਾ। ਮੈਨੂੰ ਦੱਸੋ ਆਪਾਂ ਗ੍ਰਸਤੀ ਬੈਠੇ ਹੋਏ, ਬੱਚੇ ਨੂੰ ਬੁਖਾਰ ਚੜ੍ਹ ਜਾਏ, ਮਾਂ ਬਾਪ ਸਾਰੀ ਰਾਤ ਸੌਂਦੇ ਨਹੀਂ, ਇਹ ਕਿਹੋ ਜਿਹਾ ਕਿਹੜੀ ਸ਼ਬਦ ਲੈ ਕੇ ਆਵਾਂ? ਮਹਾਰਾਜ ਕਹਿੰਦੇ ਨੇ ਬੇਟਾ ਜਬ ਤੀਰ ਕਲੇਜੇ ਮੇ ਲਗੇ ਸੀ ਨਹੀਂ ਕਰਨਾ, ਉਫ ਮੂੰਹ ਸੇ ਮੇਰੀ ਜਾਨ ਕਭੀ ਨਹੀਂ ਉਚਰਨਾ। ਅਗਲਾ ਵਚਨ, ਬੇਟਾ ਤੁਮ ਹੀ ਹੋ ਪੰਥ ਕੇ ਬੇੜੇ ਕੇ ਖਵਈਆ, ਸਰ ਭੇਂਟ ਕਰੋ ਜਾ ਕੇ ਧਰਮ ਕੀ ਚਲੇ ਨਈਆ, ਲੈ ਦੇ ਕੇ ਤੁਮ ਹੀ ਤੇ ਮੇਰੇ ਗੁਲਸ਼ਨ ਕੇ ਬਕਈਆ, ਲੋ ਜਾਓ ਰਾਹ ਤਕਤੇ ਹੈਂ ਖੁਲਦ। ਖੁਲਦ ਅਰਥ ਨਾ ਸਵਰਗ। ਤੇ ਮੈਂ ਕਿਤੇ ਜਿੱਥੇ ਬਾਬਾ ਅਜੀਤ ਸਿੰਘ ਗਏ, ਇਹਦਾ ਮਤਲਬ ਸੱਚਖੰਡ।
ਲੋ ਜਾਓ ਰਾਹ ਤਖਤਿਆਂ ਖਲਦ ਮੇ ਭਈਆ। ਹੁਣ ਅਗਲੀ ਗੱਲ ਸੁਣਿਓ, ਇੱਥੇ ਮੋਹ ਦੀ ਮੌਤ ਹੋ ਗਈ। ਖਾਹਿਸ਼ ਹੈ ਕਿ ਤੁਮੇਂ ਤੇਗ ਚਲਾਤੇ ਹੁਏ ਦੇਖੇ, ਹਮ ਆਂਖ ਸੇ ਤੁਮੇਂ ਬਰਛੀ ਖਾਤੇ ਹੁਏ ਦੇਖੇ। ਯਾਦ ਰੱਖਿਓ, ਇਹ ਕੋਈ ਬਾਪ ਨਹੀਂ ਕਹਿ ਸਕਦਾ। ਹੁਣ ਇਹ ਸੀ ਕਵੀ ਦੀ ਉਡਾਰੀ। ਕਵੀ ਸੈਨਾਪਤ ਗੁਰੂ ਗੋਬਿੰਦ ਸਿੰਘ ਜੀ ਦਾ ਹਜ਼ੂਰੀ ਕਵੀ ਹੈ। ਉਹਦਾ ਇੱਕ ਗ੍ਰੰਥ ਹੈ ਗੁਰੂ ਸ਼ੋਭਾ, ਇਹ ਖਾਸ ਕਰਕੇ ਪੜ੍ਹਨ ਵਾਲਾ ਜੀ। ਜਦੋਂ ਮਹਾਰਾਜ ਮਾਛੀਵਾੜਾ ਆ ਗਏ, ਜੰਡ ਦੇ ਥੱਲੇ ਬੈਠੇ ਆ, ਉੱਥੇ ਉਹਨੇ ਦੋ ਸਤਰਾਂ ਲਿਖੀਆਂ, ਮੈਨੂੰ ਬੜੀਆਂ ਪ੍ਰਭਾਵਿਤ ਕਰਦੀਆਂ। ਹਰ ਸਾਲ ਮੈਂ ਮਾਛੀਵਾੜੇ ਕੋਟ ਕਰਨਾ ਹੁੰਦਾ। ਉਹ ਕਹਿੰਦੇ ਨੇ ਉੱਥੇ, ਮੈਂ ਕਹਿੰਦਾ ਉਹਨੇ ਇੱਥੋਂ ਤੱਕ ਸ਼ਰਧਾ ਦਾ ਲਫ਼ਜ਼ ਵਰਤਿਆ। ਉਹ ਸ੍ਰੀ ਗੁਰੂ ਸੋਭਾ ਚ ਗੁਰੂ ਗੋਬਿੰਦ ਸਿੰਘ ਕਹਿਣ ਦੀ ਥਾਂ ਤੇ ਨਿਰੰਕਾਰ ਕਹਿੰਦਾ। ਗੁਰੂ ਗੋਬਿੰਦ ਸਿੰਘ ਨਹੀਂ ਲਿਖਦਾ, ਸੱਚੇ ਪਾਤਸ਼ਾਹ ਨੂੰ ਨਿਰੰਕਾਰ ਲਿਖਦਾ। ਉਹਦੇ ਵਿੱਚ ਕਹਿੰਦਾ ਜੀ, ਮੈਂ ਕਿਹੜੇ ਸ਼ਬਦ ਵਰਤਾਂ, ਕਵੀ ਜੀ ਕਹਿੰਦੇ ਆ ਨਿਰੰਕਾਰ ਅਪਾਰਗਤ, ਜਿਵੇਂ ਨਿਰੰਕਾਰ ਦੀ ਗਤੀ ਨੂੰ ਕੋਈ ਨਹੀਂ ਜਾਣ ਸਕਦਾ, ਹਰਨ ਭਰਨ ਜਾਂ ਕਾ ਨੇਤਰ ਫੋਰ ਕੋਈ ਜਾਣ ਸਕਦਾ? ਜਬ ਉਦ ਕਰ ਕਰਾ ਕਰਤਾਰਾ ਪਰਜਾ ਧਰ ਤਬ ਦੇ ਅਪਾਰਾ। ਨਿਰੰਕਾਰ ਇੱਕ ਖਿੰਨ ਵਿੱਚ ਸਭ ਕੁਝ ਸਿਰਜ ਦਿੰਦਾ ਹੈ, ਸਿਰਜਦਿਆਂ ਖੁਸ਼ੀ ਨਹੀਂ ਹੁੰਦੀ, ਤੇ ਜਿੰਨਾ ਕੋਈ ਸਿਰਜਿਆ ਸਭ ਕੁਝ ਸਮੇਟ ਦਿੰਦਾ ਤੇ ਵੈਣ ਕੋਈ ਨਹੀਂ ਪਾਉਂਦਾ। ਕਹਿੰਦਾ ਗੁਰੂ ਗੋਬਿੰਦ ਸਿੰਘ ਜੀ, ਤੁਹਾਡੇ ਪੁੱਤਰ, ਤੁਹਾਡੇ ਮਾਤਾ, ਤੁਹਾਡੇ ਪਿਤਾ, ਤੁਹਾਡੇ ਸਿੱਖ, ਤੁਹਾਡੀ ਗਤੀ ਤਾਂ ਨਿਰੰਕਾਰ ਕੀ ਗਤੀ ਹੈ। ਨਿਰੰਕਾਰ ਅਪਾਰ ਗਤ ਬਹੁ ਬਿਧ ਕਰ ਵਿਸਤਾਰ, ਸਭੈ ਤਿਆਗ ਛਿਨ ਮੈਂ ਦੇਉ ਰਹਿਓ ਸੋ ਏਕੰਕਾਰ। ਇੱਕ ਖਿੰਨ ਲਾਇਆ ਸਭ ਕੋਈ ਤਿਆਗ ਦਿੱਤਾ। ਦੱਸੋ ਇੱਥੇ ਮੋਹ ਨਾਂ ਦੀ ਕੋਈ ਚੀਜ਼ ਹੈ ਚੀਜ਼ ਹੈਗੀ? ਮੈਂ ਸਿਰਫ ਤੁਹਾਨੂੰ ਇਸ ਕਰਕੇ ਬੇਨਤੀ ਕੀਤੀ ਕਿ ਇਹਦੀ ਸ਼ਰਨ ਚ ਪੈ ਜਾਈਏ, ਇਸ ਮੋਹ ਨੂੰ ਪ੍ਰੇਮ ਚ ਗੁਰੂ ਸਾਹਿਬ ਜੀ ਬਦਲ ਦਿਓ। ਹੈ ਖਿੱਚੀ, ਜਿਹੜੀ ਖਿੱਚ ਬੱਚਿਆਂ ਲਈ, ਪਰਿਵਾਰ ਲਈ, ਧਨ ਲਈ ਹੈ, ਇਸ ਮੋਹ ਨੂੰ ਬਦਲ ਦਿਓ। ਇਹ ਖਿੱਚ ਬਾਣੀ ਲਈ ਬਣ ਜਾਏ, ਇਹ ਖਿੱਚ ਸੰਗਤ ਲਈ ਬਣ ਜਾਏ, ਇਹ ਖਿੱਚ ਸਿਮਰਨ ਲਈ ਬਣ ਜਾਏ, ਇਹ ਖਿੱਚ ਗੁਰੂ ਦੇ ਸੇਵਾ ਲਈ ਬਣ ਲੈ। ਪਿਆਰਿਓ, ਜਦੋਂ ਇਹ ਖਿੱਚ ਤਬਦੀਲ ਹੋ ਗਈ ਤੇ ਸੱਚ ਹੈ ਮੋਹ ਪ੍ਰੇਮ ਦਾ ਰੂਪ ਧਾਰਨ ਕਰ ਜਾਂਦਾ ਹੈ। ਸਤਿਗੁਰੂ ਨੇ ਇਸੇ ਕਰਕੇ ਸ਼ਬਦ ਕੀਤਾ ਅੱਜ ਕਿ ਹੈ ਅਜਿੱਤ, ਇਹਨੂੰ ਕੋਈ ਨਹੀਂ ਜਿੱਤ ਸਕਦਾ। ਹੇ ਅਜਿੱਤ ਸੂਰ ਸੰਗਰਾਮੰ ਅਤ ਬਲਨਾ ਬਹੁ ਮਰਦ ਨੇ, ਵੱਡਿਆਂ ਵੱਡਿਆਂ ਨੂੰ ਕਾਬੂ ਕਰਨ ਵਾਲਿਆ, ਦਲ ਮਾਲਿਆ, ਅਜਿੱਤ ਸੂਰਮੇ ਗਣ ਗੰਧਰਵ ਦੇਵ ਮਨੁੱਖਿਅੰ ਪਸ਼ ਪੰਖੀ ਬਿਮੋਹਨੈ, ਦੇਵਤਿਆਂ ਨੂੰ, ਇਹਨਾਂ ਦੇ ਸੇਵਕਾਂ ਨੂੰ, ਇਹਨਾਂ ਦੇ ਰਾਗੀਆਂ ਨੂੰ, ਸਭ ਨੂੰ ਮੋਹਣ ਵਾਲਿਆ, ਪੰਛੀਆਂ ਨੂੰ ਮੋਹਣ ਵਾਲਿਆ। ਮਹਾਰਾਜ ਕਹਿੰਦੇ ਅਸੀਂ ਇਨਸਾਨ ਹਾਂ ਤੇ ਬੇਨਤੀ ਕਰੋ ਹਰ ਕਰਨ ਹਾਰਨ, ਜਿਹੜਾ ਸਭ ਕੁਝ ਕਰਨ ਵਾਲਾ ਹੈ, ਨਮਸਕਾਰੰ, ਉਹਨੂੰ ਮੱਥਾ ਟੇਕਿਆ। ਤੇ ਗੁਰੂ ਜੀ ਕਹਿੰਦੇ ਸ਼ਰਨ ਨਾਨਕ ਜਗਦੀਸ਼ਰ ਹੈ, ਉਹਦੀ ਸ਼ਰਨ ਵਿੱਚ ਚਲਾ ਜਾ। ਹੁਣ ਅਗਲਾ ਬਚਨ, ਕਿਉਂਕਿ ਆਪਾਂ ਅਰਥ ਸਮਾਪਤ ਕਰਕੇ ਜਾਣੇ ਨੇ। ਹੇ ਕਾਮੰ ਨਰਕ ਵਿਸਰਾਮੰ ਬਹੁ ਜੋਨੀ ਪਰਮਾਵਣਾ।
ਹੇ ਕਾਮ, ਜਿਹੜਾ ਤੇਰੇ ਪਿੱਛੇ ਤੁਰ ਪਵੇ ਉਹਨੂੰ ਤੂੰ ਪੂਰੇ ਨਰਕਾਂ ਵਿੱਚ ਟਿਕਾਣਾ ਬਣਾ ਕੇ ਦੇ ਕੇ ਆਉਣਾ ਹੈ। ਇਹ ਵਿਸ਼ਾ ਬੜਾ ਡੂੰਘਾ ਹੈ, ਸੱਚੀ ਇਹਦੀ ਗੱਲ ਵੀ ਨਹੀਂ ਕਰ ਸਕਦੇ। ਜੇ ਕੋਈ ਕਰਦਾ ਅਰਥ ਲੋਕੀ ਹੋਰ ਕਰਦੇ ਆ। ਇਹ ਇਹੋ ਜਿਹਾ ਹੈ, ਇੰਦਰੀਆਂ ਜਵਾਬ ਦੇ ਜਾਂਦੀਆਂ ਨੇ ਬੰਦੇ ਦੀਆਂ, ਪਰ ਅੰਦਰ ਵਾਲੀ ਸੁਰਤ ਭੋਗ ਤੋਂ ਪਿਛਾਂ ਨਹੀਂ ਹਟਦੀ। ਚੇਤਾ ਹਟਦਾ ਜੀ ਕਿਤੇ? ਗੁਰੂ ਸਾਹਿਬ ਨੇ ਇਹ ਸ਼ਬਦ ਵਰਤਿਆ, ਹੇ ਕਾਮ ਨਰਕ ਵਿਸਰਾਮੰ, ਤੂੰ ਨਰਕਾਂ ਵਿੱਚ ਲੈ ਜਾਂਦਾ ਬੰਦੇ ਨੂੰ ਦਾ ਟਿਕਾਣਾ, ਵਿਸ਼ਰਾਮ ਦਾ ਅਰਥ ਟਿਕਾਣਾ। ਫਿਰ ਜਿਹੜਾ ਤੇਰੇ ਪਿੱਛੇ ਤੁਰ ਪਵੇ, ਬਹੁ ਜੋਨੀ ਭਰਮਾਵਣ, ਉਹ ਕਈ ਜੂਨਾਂ ਦੇ ਵਿੱਚ ਭਟਕਦਾ ਰਹਿੰਦਾ ਹੈ। ਅੱਗੇ ਜੀ, ਚਿੱਤ ਹਰਣੰ, ਤੂੰ ਬੰਦਿਆਂ ਦੇ ਚਿੱਤ ਚੋਰੀ ਕਰਨਾ। ਸੱਚੀ ਅੰਦਰ ਨੂੰ ਚਿੱਤ ਚਿੱਤ ਚੋਰੀ ਕਰ ਜਾਂਦਾ ਨਾ। ਜ਼ਬਾਨ ਨਹੀਂ, ਜ਼ਬਾਨ ਬੋਲਦੀ ਬਾਣੀ ਤੇ ਚਿੱਤ ਨੂੰ ਚੋਰੀ ਕਰਕੇ ਲੈ ਗਿਆ ਕਾਮ। ਚਿੱਤ ਹਰਣੰ ਤ੍ਰੈ ਲੋਕ ਗਮਯੰ, ਕੱਲਾ ਬੰਦਾ ਨਹੀਂ, ਇਹ ਤਿੰਨ ਲੋਕਾਂ ਦੇ ਜਿਹੜੇ ਬੰਦੇ ਨੇ ਉਹ ਵੀ ਤੂੰ ਕਾਬੂ ਕੀਤੇ ਹੋਏ ਆ। ਮੈਂ ਇੱਕ ਫਿਰ ਇੱਥੇ ਬੇਨਤੀ ਕਰਾਂ, ਸਾਡੇ ਪੁਰਾਣੇ ਸੰਪਰਦਾਇ ਵਿਦਵਾਨ ਦਿੰਦੇ ਸਨ, ਬ੍ਰਹਮ ਲੋਕ ਹੈ ਬ੍ਰਹਮਾ, ਇਹ ਮੈਂ ਬਾਣੀ ਚ ਆਉਂਦਾ ਜੀ, ਉਹ ਆਪਣੀ ਬੇਟੀ ਤੇ ਮੋਹਿਤ ਹੋ ਗਏ ਆ। ਇਤਿਹਾਸ ਜਿੰਨਾ ਪੜ੍ਹਿਆ ਉਹਨੂੰ ਪਤਾ ਹੈ, ਉਹ ਮੋਹਿਤ ਕਰ ਲੈ। ਇੰਦਰ ਦੇਵਤਾ ਗੌਤਮ ਰਿਖੀ ਦੀ ਘਰ ਵਾਲੀ ਅਹਲਿਆ ਤੇ ਮੋਹਿਤ। ਮੈਂ ਪਲੀਜ਼ ਤੁਹਾਡੇ ਤੋਂ ਇਜਾਜ਼ਤ ਲੈ ਕੇ ਬੇਨਤੀ ਕਰਨਾ ਪਿਆ, ਕਿਉਂਕਿ ਸ਼ਬਦ ਐਸਾ ਆ ਗਿਆ, ਮੈਂ ਫਿਰ ਬੇਨਤੀ ਕਰਾਂਗਾ, ਪੀੜਤ ਬੰਦਾ ਬਚਣਾ ਚਾਹੁੰਦਾ ਹੈ, ਪਰ ਅਸੀਂ ਸਾਡੇ ਕੋਲ ਹੱਲ ਕੋਈ ਨਹੀਂ ਨਾ। ਇਹ ਇਹਦਾ ਕਾਰਨ ਸਭ ਤੋਂ ਜ਼ਿਆਦਾ ਕਿਉਂ ਸਾਡੇ ਤੇ ਅਸਰ ਕਰਦਾ ਹੈ? ਕਿਉਂਕਿ ਸਾਡੀ ਜ਼ਿੰਦਗੀ ਦੀ ਸ਼ੁਰੂਆਤ ਵੀ ਇਹਦੇ ਰਾਹੀਂ ਹੋਈ ਹੈ। ਬੰਦੇ ਦਾ ਸੰਯੋਗ ਕਿਸ ਦਾ, ਮਾਂ-ਬਾਪ ਦਾ ਸੰਯੋਗ ਕੀ ਸੀ ਜੀ? ਇੱਕ ਵਾਸ਼ਨਾ ਸੀ। ਗੁਰੂ ਸਾਹਿਬ ਨੇ ਇਸੇ ਕਰਕੇ ਕਿਹਾ ਕਿ ਇਹ ਇਸ ਇਹ ਬੰਦਾ ਇਹ ਇੱਥੇ ਬ੍ਰਹਮਾ ਵਰਗੇ ਡਿੱਗ ਪਏ, ਇੱਥੇ ਇੰਦਰ ਵਰਗੇ ਡਿੱਗ ਪਏ, ਇੱਥੋਂ ਤੱਕ ਕਿ ਮੋਹਣੀ ਅਵਤਾਰ ਬਣਾਇਆ ਤੇ ਸ਼ਿਵ ਜੀ ਉਹਦੇ ਤੇ ਪ੍ਰਭਾਵਿਤ ਹੋ ਗਏ। ਮਹਾਰਾਜ ਨੇ ਕਿਹਾ ਦੇਵਤੇ ਫਸੇ ਇਹਦੇ ਚ, ਇਹਦੀ ਤਿੰਨਾਂ ਲੋਕਾਂ ਤੱਕ ਪਹੁੰਚ ਹੈ। ਹੇ ਕਾਮੰਗ ਨਰਕ ਵਿਸਰਾਮੰਗ ਬਹੁ ਜੋਨੀ ਪਰਮਾਮਣੇ ਚਿਤ ਹਰਣੰਗ। ਇਹਨੂੰ ਬਰੀਕੀ ਨਾਲ ਫਿਰ ਸੁਣਿਓ, ਇਹ ਚਿੱਤ ਨੂੰ ਚੁਰਾ ਕੇ ਲੈ ਜਾਂਦਾ ਹੈ। ਇਹਨੂੰ ਮਨੋਜ ਵੀ ਕਹਿੰਦੇ ਆ ਜੀ, ਇਹ ਇਹਨੂੰ ਚੋਰ ਕਾਮ ਨੂੰ ਅਨੰਗ ਵੀ ਕਹਿੰਦੇ ਆ। ਚਿੱਤ ਹਰਣੰਗ, ਇਹ ਚਿੱਤ ਨੂੰ ਕਾਬੂ ਕਰ ਲੈਂਦਾ ਹੈ। ਤ੍ਰੈ ਲੋਕ ਗਮਯੰਗ, ਤਿੰਨਾਂ ਲੋਕਾਂ ਤੱਕ ਗਮਯੰਗ ਦਾ ਅਰਥ ਦੀ ਪਹੁੰਚ ਹੈ। ਤੇ ਜਿਹਦੇ ਪਿੱਛੇ ਇਹ ਪੈ ਜਾਏ, ਜਿਹਦੇ ਚਿੱਤ ਚਾਹ ਜਾ ਹੋ ਜਾਏ, ਜਿੰਨੀਆਂ ਮਰਜ਼ੀ ਮਾਲਾ ਘੁਮਾਈਆਂ ਹੁਣ ਉਹ ਮਾਲਾ ਫੂਕ ਕੇ ਰੱਖ ਦਿੰਦਾ। ਜਪ, ਤਿੰਨ ਸ਼ਬਦ ਸੁਣਿਓ, ਜਪ, ਤਪ, ਅਗਲਾ ਸ਼ਬਦ ਹੈ ਸੀਲ। ਸੀਲ ਦਾ ਲਫ਼ਜ਼ੀ ਅਰਥ ਹੈ ਜਿਹਦਾ ਕਰੈਕਟਰ ਬਹੁਤ ਉੱਚਾ ਹੈ, ਜਿਹਦੇ ਬਾਰੇ ਲੋਕ ਕਹਿੰਦੇ ਨੇ ਇਹਦੇ ਵਰਗਾ ਜੀਵਨ ਕੋਈ ਨਹੀਂ, ਪਰ ਮਹਾਰਾਜ ਕਹਿੰਦੇ ਐਡਾ ਤਾਕਤ ਵਾਲਾ ਹੈ, ਇਹ ਜਪੀਆਂ ਦੇ ਜਪ ਸਾੜ ਦਿੰਦਾ ਹੈ। ਸੱਚ ਇਹ ਵੇ, ਇਹ ਤਪੀਆਂ ਦੇ ਤਪ ਖਤਮ ਕਰ ਦਿੰਦਾ ਹੈ। ਜਿਹੜੇ ਉੱਚੇ ਕਰੈਕਟਰ ਵਾਲੇ ਸੀਲ ਸੁਭਾਅ ਵਾਲੇ ਨੇ, ਇਹ ਜਦੋਂ ਇਹ ਅਸਰ ਕਰਦਾ, ਸੀਲ ਬੇਦਾਰ ਨੇ, ਜਪ ਤਪ ਤੇ ਸੀਲ ਨੂੰ ਛੱਤੀ ਮੁੱਚੀ ਨਸ਼ਟ ਕਰਕੇ ਰੱਖ ਦਿੰਦਾ। ਇੱਕ ਹੀ ਗਲਤੀ ਹੈ ਨਾ ਜੀ, ਭਾਈ ਗੁਰਦਾਸ ਸਾਹਿਬ ਜੀ ਨੇ ਕਿਹਾ ਸੀ ਜੀਵਨ ਬਣਾਉਂਦਿਆਂ ਟਾਈਮ ਲੱਗਦਾ ਹੈ, ਸਮਾਂ ਲੱਗਦਾ ਹੈ, ਇਹ ਜੇ ਅਸਰ ਕਰ ਜਾਏ ਤੇ ਗਰਕ ਇੱਕ ਖਿੰਨ ਚ ਕਰ ਜਾਂਦਾ। ਇੱਕ ਗਲਤੀ ਹੋਈ ਨਾ, ਬੰਦਾ ਇੱਕੋਦਮ ਡਿੱਗ ਪੈਂਦਾ ਸਭ ਦੀ ਨਜ਼ਰ 'ਚ। ਪਰ ਇਹ ਇਹਦੇ ਸੰਬੰਧੀ ਮੈਂ ਫਿਰ ਬੇਨਤੀ ਕਰਾਂਗਾ, ਹੰਕਾਰ 'ਚ ਕਦੀ ਨਾ ਸਟੇਜ ਤੇ ਬੋਲੇ। ਇਹ ਇੰਨਾ ਤਾਕਤ ਵਾਲਾ ਜਿਹੜਾ ਹੰਕਾਰ 'ਚ ਬੋਲਦਾ ਉਹਨੂੰ ਕਾਬੂ ਕਰ ਲੈਂਦਾ ਵੀ ਤੂੰ ਮੇਰੇ ਬਾਰੇ ਗੱਲਾਂ ਕਰ ਰਿਹਾ ਅੱਜ ਤੂੰ। ਇਹ ਤਾਂ ਸਿਰਫ ਅੱਗੇ ਬੇਨਤੀ ਹੈ ਜਿਹੜੀ ਮਹਾਰਾਜ ਸਾਨੂੰ ਦੱਸਣਗੇ। ਤ੍ਰੈ ਲੋਕ ਗਮਨ ਜਪ ਤਪ ਸੀਲ ਬਿਦਾਰਨੇ, ਇਹ ਜਪੀਆਂ ਤਪੀਆਂ ਤੇ ਕਿਰਦਾਰ ਵਾਲਿਆਂ ਦੇ ਕਿਰਦਾਰ ਖਤਮ ਕਰਕੇ ਰੱਖ ਦਿੰਦਾ। ਗੁਰੂ ਜੀ ਕਹਿੰਦੇ ਫਿਰ ਇਹ ਚ ਹੈ ਕੀ? ਅਲਪ ਸੁੱਖ। ਕਿੰਨਾ ਕੁ ਸੁੱਖ ਇਹਦੇ ਚ? ਮੈਂ ਤਾਂ ਕਿਹਾ ਸੀ ਜੀ ਇਹਨੂੰ ਧਿਆਨ ਨਾਲ ਪਲੀਜ਼ ਸੁਣਿਓ। ਸਿਰਫ ਇੱਕ ਖਿੰਨ ਸੁੱਖ ਸਪਰਸ਼ ਦਾ, ਅਲਪ ਸੁੱਖ, ਥੋੜਾ ਜਿਹਾ ਸੁੱਖ। ਅਵਿੱਤ, ਵਿੱਤ ਦਾ ਅਰਥ ਹੁੰਦਾ ਪੈਸਾ, ਧਨ। ਕਈਆਂ ਨੇ ਇਹਦੇ ਅਰਥ ਕੀਤੇ ਨੇ ਜੀ ਬੰਦੇ ਦਾ ਪੈਸਾ ਖਾ ਜਾਂਦਾ। ਅਵਿੱਤ ਦਾ ਅਰਥ ਹੈ ਜਿਹੜੀ ਪੂੰਜੀ ਤੂੰ ਰੂਹਾਨੀਅਤ ਦੀ ਇਕੱਠੀ ਕੀਤੀ ਨਾ, ਸੱਚੀ ਵੇ ਤੇਰੀ ਪੂੰਜੀ ਸਾਰੀ ਖਾਲੀ ਕਰ ਗਿਆ। ਅਵਿੱਤ ਖਾਲੀ ਕਰ ਦਿੱਤਾ ਨਾ। ਇਹ ਚੰਚਲ ਬੜਾ ਹੈ। ਅਵਿੱਤ ਚੰਚਲ, ਅਲਪ ਸੁੱਖ ਅਵਿੱਤ ਚੰਚਲ। ਤੇ ਮਹਾਰਾਜ ਕਹਿੰਦੇ ਨੇ ਇਹ ਨਹੀਂ ਵੇਂਦਾ ਇਹ ਗਰੀਬ ਹੈ, ਇਹ ਨਹੀਂ ਵੇਂਦਾ ਬੜਾ ਅਮੀਰ ਹੈ। ਊਚ ਨੀਚ ਸਮਾਵਣ ਹੈ, ਭਾਵੇਂ ਉੱਚੀ ਕੁਲ ਦਾ ਹੋਵੇ, ਭਾਵੇਂ ਨੀਵੀਂ ਕੁਲ ਦਾ ਹੋਵੇ, ਭਾਵੇਂ ਮਹਿਲਾਂ 'ਚ ਰਹਿੰਦਾ ਹੋਵੇ, ਭਾਵੇਂ ਹੋਟਲਾਂ 'ਚ ਰਹਿੰਦਾ ਹੋਵੇ, ਭਾਵੇਂ ਸੜਕ ਦੇ ਕਿਨਾਰੇ ਹੋਵੇ, ਸੱਚ ਇਹ ਵੇ ਇੰਨਾ ਬਲੀਏ ਇਹ ਊਚ ਨੀਚ ਸਭ ਨੂੰ ਆਪਣੀ ਵੱਸ ਕਰੀ ਬੈਠਾ ਹੈ। ਮਹਾਰਾਜ ਨੇ ਤੇ ਇੱਥੋਂ ਤੱਕ ਕਿਹਾ ਵੀ ਬੰਦਾ ਰਿਸ਼ਤਾ ਵੀ ਨਹੀਂ ਸਮਝਦਾ ਜਦੋਂ ਇਹਦੇ ਵੱਸ ਫਸ ਜਾਂਦਾ। ਸੱਚੀ ਜੀ, ਪਹਿਲਾ ਪਿਆਰ ਲੱਗਾ ਥਨ ਦੁੱਧ, ਦੂਜਾ ਮਾਏ ਬਾਪ ਕੀ ਸੁਧ, ਤੀਜਾ ਭਈਆ ਭਾਬੀ ਬੇਬ, ਚੌਥਾ ਪਿਆਰ ਉਪੰਨੀ ਖੇਡ, ਪੰਜਵੇਂ ਖਾਨ ਪੀਣ ਕੀ ਧਾਤ, ਅੱਗੇ ਕੀ ਹੈ? ਛੇਵੇਂ ਕਾਮ ਨਾ ਪੁੱਛੇ ਰਿਸ਼ਤਾ ਵੀ ਨਹੀਂ। ਸੱਚੀ ਲੋ ਬੰਦਾ ਰਿਸ਼ਤਾ ਤਾਰ ਤਾਰ ਕਰ ਦਿੰਦਾ। ਤੁਸੀਂ ਸੁਣਦੇ ਹੋ ਇੱਕ ਸਮਾਜ 'ਚ ਵਰਤ ਰਹੇ, ਕਿਉਂਕਿ ਇਹਦਾ ਪ੍ਰਭਾਵ ਇੰਨਾ ਹੈ। ਗੁਰੂ ਜੀ ਕਹਿੰਦੇ ਨੇ ਊਚ ਨੀਚ ਸਮਾਵਣੇ। ਹੁਣ ਅਗਲੀ ਗੱਲ, ਮਹਾਰਾਜ ਜੀ ਕਿਵੇਂ ਬਚਾਂਗੇ? ਗੁਰੂ ਕਹਿੰਦੇ, ਮਹਾਰਾਜ ਜੀ ਕਹਿੰਦੇ ਹੈ ਤੂੰ ਤਾਕਤ ਵਾਲਾ, ਤਵ, ਤਵ ਦਾ ਅਰਥ ਤੇਰਾ, ਇਹਦਾ ਅਰਥ ਹੈ ਕਾਮ ਤੇਰਾ, ਭੈ ਜਿਹੜਾ ਤੇਰਾ ਡਰ ਏ, ਬੇਮੁੰਚਿਤ ਨਸ਼ਟ ਕਰ ਦੇਣਾ, ਖਤਮ ਕਰ ਦੇਣਾ। ਜਿਹੜਾ ਤੂੰ ਲੋਕਾਂ ਨੂੰ ਡਰਾਈ ਜਾਂਦਾ, ਤੇਰਾ ਡਰ ਖਤਮ ਹੋ ਜਾਂਦਾ। ਕਿਵੇਂ? ਸਾਧ ਸੰਗਮ। ਹੁਣੇ ਭਾਈ ਸਾਹਿਬ ਕਹਿ ਰਹੇ ਸਨ, ਜਦੋਂ ਕੋਈ ਸਤ ਸੰਗਤ ਵਿੱਚ ਆ ਜਾਏ ਇਹਦੀ ਮੌਤ ਹੋ ਜਾਂਦੀ ਹੈ।
ਕਿਉਂਕਿ ਉੱਥੇ ਇੰਨੀ ਬਖਸ਼ਿਸ਼ ਹੁੰਦੀ ਏ, ਉਹ ਉੱਥੇ ਇਹਦਾ ਜ਼ੋਰ ਨਹੀਂ ਚੱਲਦਾ। ਮਹਾਰਾਜ ਕਹਿੰਦੇ ਨੇ ਕਿ ਦੇਖ ਤਵ ਭੈ ਬੇਮੁੰਚਿਤ, ਤੇਰਾ ਜਿਹੜਾ ਡਰ ਸਭ ਨੂੰ ਤੰਗ ਕਰਦਾ ਹੈ, ਮਹਾਰਾਜ ਕਹਿੰਦੇ ਨੇ ਇਹ ਖਤਮ ਹੋ ਸਕਦਾ ਹੈ ਜੇ ਸਾਧ ਸੰਗਮ ਸਤ ਸੰਗਤ ਵਿੱਚ ਆਵੇਂ, ਤੇ ਸੰਗਤ ਵਿੱਚ ਆ ਕੇ ਗੱਲਾਂ ਨਹੀਂ। ਭਾਈ ਸਾਹਿਬ ਜੀ, ਜਿਹੜਾ ਤਨਖਾਹਨਾਮਾ ਭਾਈ ਨੰਦ ਲਾਲ ਸਾਹਿਬ ਨੇ ਲਿਖਿਆ ਹੈ ਨਾ, ਸੱਚੀ ਨੇ ਕੋ ਕਰੋੜਾਂ ਵਿੱਚੋਂ ਇੱਕ ਅੱਧਾ ਹੋਵੇਗਾ। ਕਹਿੰਦੇ ਸੰਗਤ ਵਿੱਚ ਬੈਠਾ ਬੰਦਾ ਪਰ ਦ੍ਰਿਸ਼ਟ ਕਰਕੇ ਜਿਹੜਾ ਮੈਲਾ ਹੋ ਜਾਏ ਸੋ ਤਨਖਾਹੀਆ। ਮੈਂ ਜਦੋਂ ਪੜ੍ਹਿਆ ਅੰਦਰ ਕੰਬ ਗਿਆ, ਵਾਹਿਗੁਰੂ ਜੀ ਕਿੱਡਾ ਕਿੱਡਾ ਭਾਈ ਨੰਦ ਲਾਲ ਸਾਹਿਬ ਦਾ ਬੋਲ। ਗੁਰੂ ਸਾਹਿਬ ਕਹਿੰਦੇ ਸਾਧ ਸੰਗਮ ਚ ਆ ਕੇ ਕਰਨਾ ਕੀ, ਓਟ ਨਾਨਕ ਨਾਰਾਇਣ ਹੈ। ਸੰਗਤ ਵਿੱਚ ਆ ਕੇ ਪਰਮਾਤਮਾ ਦੀ ਓਟ, ਵਾਹਿਗੁਰੂ ਜੀ ਦੀ ਓਟ ਲੈ, ਉਹਦੀ ਓਟ ਲਵੇਂਗਾ ਨਾ ਤੇ ਸਿਮਰਨ ਕਰੇਗਾ, ਜਿੰਨਾ ਤੂੰ ਕਾਮ ਵਿੱਚ ਪਰਵਰਤ ਹੈ ਜੇ ਬੰਦਗੀ ਕਰ ਲਏਗਾ ਉਹਨਾਂ ਨਾਮ ਵਿੱਚ ਪਰਿਵਰਤ ਹੋ ਜਾਏਗਾ। ਇਹ ਹੈ ਇਹ ਵੀ ਐਨਰਜੀ। ਮੈਂ ਕਿਉਂਕਿ ਅੱਜ ਸ਼ੁਰੂ ਕੀਤਾ ਇਹਨੂੰ, ਗੁਰੂ ਸਾਹਿਬ ਜੀ ਨੇ ਫਿਰ ਬੜੀਆਂ ਅਰਦਾਸਾਂ ਸਾਨੂੰ ਸਿਖਾਈਆਂ। ਮੈਂ ਇੱਕ ਵਾਰੀ ਆਪ ਜੀ ਨੂੰ ਕਿਹਾ ਸੀ ਇੱਕ ਸ਼ਬਦ ਮੈਨੂੰ ਭਾਈ ਸਾਹਿਬ ਭਾਈ ਸਾਹਿਬ ਸਿੰਘ ਉਹਨਾਂ ਦੱਸਿਆ ਸੀ, ਮੈਂ ਜ਼ਿਕਰ ਵੀ ਤਾਂ ਕੀਤਾ ਸੀ ਆਪਣੇ ਇੱਥੋਂ ਵਾਲੇ ਭਾਈ ਸਾਹਿਬ ਸਿੰਘ ਜੀ, ਉਹ ਕਹਿੰਦੇ ਸੰਤ ਜਰਨੈਲ ਸਿੰਘ ਉਹਨਾਂ ਨੇ ਗ੍ਰਿਫਤਾਰੀ ਤੋਂ ਬਾਅਦ ਆਏ, ਸਾਰੇ ਵਿਦਿਆਰਥੀ ਇਕੱਠੇ ਕਰਕੇ ਕਿਹਾ ਸੀ ਕਿ ਤੁਸੀਂ ਬੱਚੇ ਹੋ, ਜਵਾਨੀ ਤੇ ਪੈਰ ਰੱਖ ਰਹੇ ਹੋ, ਇਸ ਸ਼ਬਦ ਦਾ ਅਭਿਆਸ, ਇਹਨੂੰ ਇਹ ਨਾ ਸਮਝਿਓ ਵੀ ਦੁੱਖ ਨਿਵਾਰਨ ਤੋਂ ਸ਼ਬਦ ਦੇਣ ਲੱਗ ਪਏ ਆ, ਉਹ ਬੇਨਤੀ ਹੈ। ਹੁਣ ਮੈਂ ਕਹਾਂ ਜੀ ਮੈਨੂੰ ਕਾਮ ਤੋਂ ਬਚਾ ਲਓ ਜੀ, ਮੈਨੂੰ ਕਾਮ ਤੋਂ, ਮੇਰੇ ਸ਼ਬਦ ਕਿਹੜੇ ਨੇ? ਮੇਰਾ ਅੰਦਰ ਤਾਂ ਮੈਲਾ ਹੈ, ਮੈਲੇ ਅੰਦਰ ਦੇ ਬੋਲ ਵੀ ਮੈਲੇ ਨੇ। ਤੇ ਜਦੋਂ ਅਸੀਂ ਮੈਲਾ ਭਾਵੇਂ ਅੰਦਰ ਹੋਵੇ, ਬੋਲ ਗੁਰੂ ਦੇ ਨਿਰਮਲ ਅਰਦਾਸ ਬਣਾ ਲਈਏ ਤੇ ਛੁਟਕਾਰਾ ਹੋ ਜਾਏਗਾ। ਉਹ ਸ਼ਬਦ ਹੈ ਕਾਮ, ਕ੍ਰੋਧ, ਲੋਭ, ਝੂਠ, ਨਿੰਦਾ, ਇਨ ਤੇ ਆਪ ਛਡਾਵੋ। ਫਿਰ ਇਹ ਸੁਣੋ, ਕਾਮ, ਕ੍ਰੋਧ, ਲੋਭ, ਝੂਠ, ਨਿੰਦਾ, ਇਨ ਤੇ ਆਪ ਛਡਾਵੋ, ਇਹ ਭੀਤਰ ਤੇ ਇਨਕੋ ਡਾਰੋ, ਇਹਨੂੰ ਕੱਢੋ ਅੰਦਰੋਂ ਸਾਡਿਓ। ਹੁਣ ਇਹਦੇ ਵਿੱਚ ਇਹ ਆਪਣਾ ਤੇ ਕੁਝ ਹੈ ਹੀ ਨਹੀਂ, ਸਾਰੀ ਜ਼ਿੰਮੇਵਾਰੀ ਵਾਹਿਗੁਰੂ ਜੀ ਨੂੰ ਦੇ ਦਿੱਤੀ, ਤੁਹਾਡਾ ਕੰਮ ਹੈ ਕਾਮ, ਕ੍ਰੋਧ, ਲੋਭ, ਝੂਠ, ਨਿੰਦਾ, ਇਨ ਤੇ ਆਪ ਛੁਡਾਵੋ, ਇਹ ਭੀਤਰ ਤੇ ਇਨਕੋ ਡਾਰੋ, ਆਪਨ ਨਿਕਟ ਬੁਲਾਵੋ, ਆਪਣੇ ਕੋਲ ਬੁਲਾ ਲਓ, ਮੈਨੂੰ ਡਰ ਲੱਗਦਾ ਇਹਨਾਂ ਤੋਂ। ਆਪਣੀ ਬਿਧ ਆਪ ਜਨਾਵੋ, ਹਰ ਜਨ ਮੰਗਲ ਗਾਵੋ, ਬਿਸਰ ਨਾਹੀ ਕਬੂ ਹੀਐ ਤੇ ਇਹ ਬਿਧ ਮਨ ਮੈਂ ਪਾਵੋ, ਗੁਰ ਪੂਰਾ ਭੇਟਿਓ ਵਡ ਭਾਗੀ, ਜਨ ਨਾਨਕ ਕਤਹਿ ਨਾ ਧਾਵੋ। ਦੇਖੋ ਭਗਤ ਰਵਿਦਾਸ ਸਾਹਿਬ ਜੀ ਵਰਗੀ ਏਡੀ ਪਹੁੰਚੀ ਜੀ ਬੇਗਮਪੁਰੇ ਦੇ ਵਾਸੀ, ਉਹਨਾਂ ਨੇ ਕਿਹਾ ਅਬ ਮੈਂ ਖੂਬ ਵਤਨ ਗਏ ਪਾਈ, ਉਹਾਂ ਖੈਰ ਸਦਾ ਮੇਰੇ ਭਾਈ। ਕਹਿੰਦੇ ਬੜਾ ਆਨੰਦ ਏ ਬੇਗਮ, ਜਿੱਥੇ ਗਮ ਹੀ ਕੋਈ ਨਹੀਂ। ਉਹਨਾਂ ਨੇ ਨਾ ਸੱਚੀ ਉਹਨਾਂ ਦਾ ਇੱਕ ਸ਼ਬਦ ਹੈ, ਇਹਦੇ ਨਾਲ ਮਿਲਦਾ ਜੁਲਦਾ, ਨਾਥ ਕਛੂ ਨਾ ਜਾਣੂ ਮਨ ਮਾਇਆ ਕੈ ਹਾਥ ਬਿਕਾਨੋ, ਤੁਮ ਕਹੀਅਤ ਹੋ ਜਗਤ ਗੁਰ ਸੁਆਮੀ, ਹਮ ਕਹੀਅਤ ਕਲਯੁਗ ਕੇ ਕਾਮੀ। ਹੇ ਕਾਮੰ ਨਰਕ ਵਿਸ਼ਰਾਮ। ਤੁਮ ਕਹੀਅਤ ਹੋ ਜਗਤ ਗੁਰ ਸੁਆਮੀ, ਹਮ ਕਹੀਅਤ ਕਲਯੁਗ ਕੇ ਕਾਮੀ। ਇਨ ਪੰਚਨ ਮੇਰੋ ਮਨ ਜੋ ਬਿਗਾਰਿਓ, ਪਲ ਪਲ ਹਰ ਜੀਤੇ ਅੰਤਰ ਪਾਰਿਓ। ਖਿਨ ਖਿਨ ਕਰਕੇ ਤੇਰੇ ਤੋਂ ਦੂਰ ਕਰ ਰਿਹਾ। ਸਿਰਫ ਇਹਦੇ ਵਿੱਚ ਬੇਨਤੀ, ਅਰਦਾਸ, ਕੁਝ ਕੁ ਪਰਹੇਜ ਨੇ ਜਿਹੜੇ ਅੱਜ ਨਹੀਂ ਹੈਗੇ। ਅੱਜ ਦਾ ਅਗਾਂਹ ਵਧੂ ਬੰਦਾ ਇਹਦਾ ਤਰਕ ਕਰਦਾ ਜੀ, ਕਿਉਂਕਿ ਬੰਦੇ ਦੇ ਡਿੱਗਦਿਆਂ ਪਤਾ ਥੋੜਾ ਲੱਗਦਾ। ਉਹ ਸਾਖੀ ਸੁਣਾਉਂਦੇ ਹੁੰਦੇ ਸਨ ਪਹਿਲਾਂ ਵੀ ਉਹ ਵੇਸ਼ਵਾ ਰੋਜ਼ ਕਹਿੰਦੀ ਹੁੰਦੀ ਸੀ ਦਰਵੇਸ਼ ਨੂੰ, ਮੇਰੇ ਕੁੱਤੇ ਦੀ ਪੂਛਲ ਚੰਗੀ ਕਿ ਤੇਰੀ ਦਾੜ੍ਹੀ ਚੰਗੀ? ਸੁਣਾਉਂਦੇ ਸਨ ਨਾ। ਉਹ ਹੱਸ ਛੱਡਦਾ ਸੀ। ਉਹਨੇ ਫਿਰ ਕਹਿਣਾ ਜਦੋਂ ਲੰਘਣਾ, ਬਾਬਾ ਮੇਰੇ ਕੁੱਤੇ ਦੀ ਪੂਛਲ ਚੰਗੀ ਕਿ ਦਾੜ੍ਹੀ ਚੰਗੀ? ਤੇਰੀ ਦਾੜ੍ਹੀ ਚੰਗੀ। ਉਹਨੇ ਹੱਸ ਦੇਣਾ। ਜਦੋਂ ਅੰਤਲਾ ਸਮਾਂ, ਕਹਿੰਦੇ ਕਿ ਬੁਲਾ ਲਓ ਉਹਨੂੰ। ਉਹਨਾਂ ਕਿਹਾ, ਮਹਾਰਾਜ ਜੀ, ਇਸ ਵੇਲੇ ਉਹਨੂੰ ਬੁਲਾ ਕੀ ਕਰਨਾ? ਕਹਿੰਦੇ ਨਹੀਂ, ਉਹਦੇ ਸਵਾਲ ਦਾ ਜਵਾਬ ਦੇਣਾ, ਹਰ ਰੋਜ਼ ਕਰਦੀ ਸੀ। ਕੋਲ ਆਈ, ਕਹਿਣ ਲੱਗੀ, ਬੇਟਾ ਮੇਰੀ ਦਾੜ੍ਹੀ ਸੁੱਚੀ, ਤੇਰੇ ਕੁੱਤੇ ਦੀ ਪੂਛਲ ਚੰਗੀ ਨਹੀਂ। ਉਹ ਕਹਿੰਦੀ, ਬਾਬਾ ਇਹ ਉਦੋਂ ਜਵਾਬ ਦੇ ਦਿੰਦੋ। ਕਹਿੰਦਾ, ਪੁੱਤਰ ਉਦੋਂ ਸਾਹ ਚੱਲਦੇ ਸਨ, ਤਿਲਕਣ ਬਾਜੀ, ਕੀ ਪਤਾ ਕਿੱਥੇ ਡਿੱਗ ਪੈਣਾ ਸੀ। ਹੁਣ ਬਸ ਅਗਾਂਹ ਮੌਤ ਹੈ, ਮੈਂ ਚੋਲਾ ਸਾਫ਼ ਕਰਕੇ ਲੈ ਚੱਲਿਆ।